ਕਲਸੀ ਸ਼ੈਰੀ ਕਲਸੀ ਸ਼ੈਰੀ ਕਲਸੀ ਆਮ ਆਦਮੀ ਪਾਰਟੀ
ਜਿੰਦਾਬਾਦ! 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 ਸ਼ੈਰੀ ਕਲਸੀ ਜਿੰਦਾਬਾਦ! ਸਾਡਾ ਭਰਾ ਸ਼ੈਰੀ ਕਲਸੀ ਜਿੰਦਾਬਾਦ! ਸਾਡਾ ਭਰਾ ਸ਼ੈਰੀ ਕਲਸੀ ਜਿੰਦਾਬਾਦ!
PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਆ। ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਨ ਦੀ ਖੁਸ਼ੀ ਵਿੱਚ ਸ਼ਿਵ ਸੈਨਾ ਆਗੂਆਂ ਨੇ ਭੰਗੜੇ ਪਾਏ ਅਤੇ ਆਤਿਸ਼ਬਾਜ਼ੀ ਕਰਕੇ ਲੱਡੂ ਵੰਡੇ। ਬਟਾਲਾ ਤੋਂ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਐਲਾਨਿਆ ਹੀ ਜਿੱਥੇ ਪਾਰਟੀ ਵਲੰਟੀਅਰਾਂ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ, ਉੱਥੇ ਹੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਪ੍ਰਧਾਨ ਹਨੀ ਮਹਾਜਨ ਦੀ ਅਗਵਾਈ ਹੇਠ ਸ਼ਿਵ ਸੈਨਿਕਾਂ ਅਤੇ ਹਰ ਵਰਗ ਦੇ ਨੌਜਵਾਨਾਂ ਨੇ ਧਾਰੀਵਾਲ ਵਿਖੇ ਭੰਗੜੇ ਪਾ ਕੇ, ਆਤਿਸ਼ਬਾਜ਼ੀ ਚਲਾ ਕੇ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਪਾਰਟੀ ਹਾਈ ਕਮਾਂਡ ਸ੍ਰੀ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਮੇਤ ਸਮੁੱਚੀ ਹਾਈ ਕਮਾਂਡ ਦੇ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹਨ ਅਤੇ ਯਾਰਾਂ ਦੇ ਯਾਰ ਅਤੇ ਗਰੀਬਾਂ ਦੇ ਹਮਦਰਦ ਹਨ, ਜਦ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਨੌਜਵਾਨ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪ ਖੁਦ ਚੋਣ ਪ੍ਰਚਾਰ ਕਰੇਗਾ ਅਤੇ ਗੁਰਦਾਸਪੁਰ ਤੋਂ ਲੋਕ ਸਭਾ ਦੀ ਸੀਟ ਵੱਡੀ ਲੀਡ ਨਾਲ ਜਿਤਾ ਕੇ ਨਵਾਂ ਇਤਿਹਾਸ ਸਿਰਜੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ, ਇਹਦਾ ਕਾਰਨ ਇਹ ਹੈ ਕਿ ਸਾਡੇ ਨੌਜਵਾਨ ਆਗੂ, ਨੌਜਵਾਨ ਚਿਹਰਾ, ਸਾਡਾ ਭਰਾ, ਅਸੀਂ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਸਾਡਾ ਭਰਾ ਹੈ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਸਾਡਾ ਪੁਰਾਣਾ ਦੋਸਤ ਹੈ। ਅੱਜ ਉਹਨੂੰ ਟਿਕਟ ਮਿਲਣ ਤੇ ਨੌਜਵਾਨ ਮੌਕੇ ਤੇ ਅਸੀਂ 10-20 ਜਣੇ ਇਕੱਠੇ ਕਰਕੇ ਜਿਹੜਾ ਢੋਲ ਵਜਾਇਆ, ਆਤਿਸ਼ਬਾਜ਼ੀ ਕੀਤੀ ਆ। ਇਹਦਾ ਤੁਹਾਨੂੰ ਜਿਹੜਾ ਰਿਜ਼ਲਟ ਆਉਣ ਵਾਲੇ ਦਿਨਾਂ 'ਚ ਮਿਲੇਗਾ। ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਨੌਜਵਾਨ ਆਗੂ ਸ਼ਮਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਟਿਕਟ ਦਿੱਤੀ ਹੈ ਲੋਕ ਸਭਾ ਦੀ। ਤਾਂ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੋਂ ਲੋਕ ਸਭਾ ਤੋਂ 1 ਲੱਖ ਦੀ ਵੱਧ ਲੀਡ ਨਾਲ ਸ਼ੈਰੀ ਕਲਸੀ ਜਿਹੜਾ ਜਿੱਤੇਗਾ, ਕਿਉਂਕਿ ਨੌਜਵਾਨ ਆਗੂ ਆ। ਬਟਾਲੇ ਦਾ ਵਿਕਾਸ ਵੇਖੋ ਕਿੱਦਾਂ ਕਰਾ ਰਿਹਾ। ਜਿਹੜਾ ਨੌਜਵਾਨ ਆਗੂ ਹੁੰਦਾ, ਉਹਦੇ ਵਿੱਚ ਜਜ਼ਬਾ ਹੁੰਦਾ ਕੰਮ ਕਰਨ ਦਾ। ਤੇ ਮੈਂ ਸਾਰੇ ਇਲਾਕੇ ਨੂੰ, ਆਪਣੇ ਸੱਜਣ ਧਾਰੀਵਾਲ ਸ਼ਹਿਰ ਨੂੰ ਇੱਕ ਅਪੀਲ ਕਰਾਂਗਾ ਕਿ ਇੱਕ ਵਾਰੀ ਮੌਕਾ ਇਸ ਵਾਰ ਸਾਡੇ ਨੌਜਵਾਨ ਆਗੂ ਨਿਡਰ ਜਰਨੈਲ ਸ਼ਮਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਵੋਟਾਂ ਪਾਓ, ਕਿਉਂਕਿ ਅਸੀਂ ਪਹਿਲੇ ਕਹਿ ਰਹੇ ਹਾਂ ਕਿ ਮੈਂ ਸ਼ਿਵ ਸੈਨਾ ਤੋਂ, ਪਾਰਟੀ ਤੋਂ ਪੰਜਾਬ ਦਾ ਯੂਥ ਦਾ ਪ੍ਰਧਾਨ ਆ, ਲੇਕਿਨ ਮੈਂ ਪਾਰਟੀ ਤੋਂ ਉੱਪਰ ਉੱਠ ਕੇ ਜਿਹੜਾ ਨੌਜਵਾਨ ਚਿਹਰਾ, ਅਸੀਂ ਉਹਦੀ ਮਦਦ ਕਰਾਂਗੇ। ਸਾਰੇ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ। ਜਲਦੀ ਸਾਡੇ ਕੈਂਡੀਡੇਟ ਸ਼ੈਰੀ ਕਲਸੀ ਜੀ ਇੱਕ ਦੋ ਦਿਨ ਦੇ ਵਿੱਚ ਸਾਡੇ ਧਾਰੀਵਾਲ ਦਾ ਵੀ ਦੌਰਾ ਕਰਨਗੇ। ਜੈ ਸ਼੍ਰੀ ਰਾਮ। ਦੇਖੋ, ਬੀਜੇਪੀ ਨੇ ਤੇ ਪਹਿਲਾਂ ਸੰਨੀ ਦਿਓਲ ਲਿਆਂਦਾ, ਉਹ 5 ਸਾਲ ਵੜਿਆ ਨਹੀਂ। ਹੁਣ ਉਹ ਬੱਬੂ ਦੇਤਾ ਸੁਜਾਨਪੁਰ ਤੋਂ, ਜਿਹਨੂੰ ਕੋਈ ਜਾਣਦਾ ਹੀ ਨਹੀਂ। ਬੀਜੇਪੀ ਦਾ ਪੰਜਾਬ ਦੇ ਵਿੱਚ ਖੁੱਲ੍ਹਾ ਵਿਰੋਧ ਚੱਲ ਰਿਹਾ। ਬੀਜੇਪੀ ਨੇ ਦੇਸ਼ ਦੇ ਵਿੱਚ ਡਿਕਟੇਟਰਸ਼ਿਪ ਚਲਾ ਰਹੀ ਹੈ, ਓਪੋਜੀਸ਼ਨ ਨੂੰ ਮੁਕਾਉਣ ਤੇ ਤੁਰੀ ਹੈ ਬੀਜੇਪੀ। ਪਰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪਰਿਵਾਰ ਨੇ ਇਹਨਾਂ ਨੇ ਕੀਤਾ, ਇਹ ਬਾਰ-ਬਾਰ ਨਾਅਰਾ ਕਹਿ ਦਿੰਦੇ ਨੇ ਕਿ ਰਾਮ ਮੰਦਿਰ ਅਸੀਂ ਬਣਾਇਆ ਸੀ। ਦੱਸਣਾ ਚਾਹੁੰਦੇ ਆ ਕਿ ਰਾਮ ਮੰਦਿਰ ਜਿਹੜਾ ਬਾਲਾ ਸਾਹਿਬ ਠਾਕਰੇ ਨੇ ਨੀਂਹ ਰੱਖੀ ਸੀ, ਸਾਡੇ ਸ਼ਿਵ ਸੈਨਿਕ ਉੱਥੇ ਸ਼ਹੀਦ ਹੋਏ ਸੀ, ਸਾਡੇ ਸ਼ਿਵ ਸੈਨਿਕ ਉੱਥੇ ਜੇਲ੍ਹਾਂ 'ਚ ਰਹੇ ਸੀ। ਅੱਜ ਇਹ ਸਰਕਾਰ ਦੇ ਵਿੱਚ ਉਹਦਾ ਲਾਹਾ ਲੈ ਰਹੇ ਆ। ਮੈਂ ਹਿੰਦੂ ਸਮਾਜ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੇ ਲੋਕਾਂ ਦਾ ਚਿਹਰਾ ਜਿਹੜਾ ਬੇਨਕਾਬ ਕੀਤਾ ਜਾਣਾ ਚਾਹੀਦਾ। ਜਲਦ ਤੋਂ ਜਲਦ ਉਹਨਾਂ ਪਾਰਟੀ ਨੂੰ ਵੋਟ ਪਾਓ ਜਿਹੜੀ ਪਾਰਟੀ ਸਾਡੇ ਸਮਾਜ ਦੇ ਅੱਗੇ ਆਉਂਦੀ ਹੈ, ਜਿਹੜਾ ਨੌਜਵਾਨ ਆਗੂ ਸ਼ੈਰੀ ਕਲਸੀ, ਜਿਹੜਾ ਸਾਨੂੰ ਰਾਹਤ ਦਵਾ ਸਕਦਾ, ਵਿਕਾਸ ਕਰਾ ਸਕਦਾ। ਤੇ ਮੈਂ ਸਾਰੇ ਇਲਾਕਾ ਨੂੰ, ਜ਼ਿਲ੍ਹੇ ਵਾਸੀਆਂ ਨੂੰ ਬੇਨਤੀ ਕਰਾਂਗਾ, ਜਲਦ ਤੋਂ ਜਲਦ ਇਹ ਜਿਹੜੇ ਹੁਣ ਤਿਆਰੀਆਂ ਖਿੱਚੋ, ਮੀਟਿੰਗਾਂ ਦਾ ਦੌਰ ਸ਼ੁਰੂ ਆ, ਇਲੈਕਸ਼ਨ ਸ਼ੁਰੂ ਆ, ਜਲਦ ਤੋਂ ਜਲਦ ਜਿਹੜਾ ਵਾ ਇਹ ਸ਼ੈਰੀ ਕਲਸੀ ਦਾ ਪ੍ਰਚਾਰ ਕਰੋ। ਜੈ ਸ਼੍ਰੀ ਰਾਮ।